ਪੁੱਤਾਂ ਨੂੰ ਲੈ ਗਈਆਂ ਨੋਹਾਂ, ਧੀਆਂ ਨੂੰ ਲੈ ਗਏ ਜਵਾਈ, ਵਾਹ ਏ ਬਜ਼ੁਰਗਾ ਵਾਹ, ਕੀ ਤੇਰੀ ਇਹੀ ਸੀ ਕਮਾਈ, ਕੀ ਤੇਰੀ ਇਹੀ ਸੀ ਕਮਾਈ। ਵਾਕਿਆ ਇਹ ਸ਼ਬਦ ਆ ਜਿਹੜੇ ਬੋਲਣੇ ਬਹੁਤ ਸੌਖੇ ਆ, ਪਰ ਇਹਨਾਂ ਦੀ ਜੇ ਸੱਚਾਈ ਜਾਣਨੀ ਹੋਵੇ ਤਾਂ ਉਹ ਕੁਛ ਹੋਰ ਹੀ ਆ। ਜਿਹੜਾ ਬਾਪ ਜਵਾਨੀ ਤੋਂ ਲੈ ਕੇ ਬੁਢੇਪੇ ਤੱਕ ਇਸ ਆਸ ਦੇ ਵਿੱਚ ਜ਼ਿੰਦਗੀ ਜਿਉਂਦਾ ਕਿ ਉਹਦੀ ਔਲਾਦ ਉੱਠੂਗੀ, ਕਿਤੇ ਨਾ ਕਿਤੇ ਉਹਦਾ ਮੋਢਾ ਫੜ ਕੇ ਉਹਨੂੰ ਇਹ ਗੱਲ ਕਹੂਗੀ, ਬਾਪੂ ਤੂੰ ਬਹਿ ਮੰਜੇ ਤੇ, ਤੂੰ ਆਰਾਮ ਕਰ, ਅਸੀਂ ਤੇਰੇ ਲਈ ਕੰਮ ਕਰਾਂਗੇ। ਉਹ ਦਿਨ ਮੈਨੂੰ ਲੱਗਦਾ ਵਿਰਲੇ ਤੇ ਚੰਦ ਘਰਾਂ ਦੇ ਵਿੱਚ ਰਹਿ ਗਏ ਆ। ਧੀ ਆ ਜਿਹੜੀ, ਉਹ ਚਾਹੇ ਮਾਪਿਆਂ ਦੇ ਬਾਹਰ ਆ, ਚਾਹੇ ਸਹੁਰਿਆਂ ਦੇ ਬਾਹਰ ਆ, ਉਹਦੇ ਅੰਦਰ ਇੱਕ ਕਸਕ ਤੇ ਇੱਕ ਦਰਦ ਬੜਾ ਰਹਿੰਦਾ। ਉਹਨੂੰ ਕਦੇ ਮਾਪਿਆਂ ਦਾ ਸੁਪਨਾ ਵੀ ਭੈੜਾ ਆ ਜੇ ਨਾ, ਤੇ ਉਹ ਦਸ ਵਾਰੀ ਫੋਨ ਕਰਕੇ ਆਪਦੇ ਮਾਪਿਆਂ ਤੋਂ ਪੁੱਛਦੀ ਆ ਕਿ ਸੁੱਖ ਸਾਂਦ ਆ, ਕੀ ਮੇਰੇ ਭਰਾ ਰਾਜੀ ਖੁਸ਼ੀ ਆ, ਕੀ ਮੇਰੀ ਮਾਂ ਤਕੜੀ ਆ। ਤੇ ਜਦੋਂ ਗੱਲ ਪੁੱਤ ਤੇ ਆ ਜਾਂਦੀ ਆ ਤਾਂ ਬਹੁਤੇ ਘਰਾਂ ਦੀ, ਦੇਖੋ ਮੈਂ ਇਹ ਨਹੀਂ ਕਹਿੰਦੀ ਆ ਪੰਜ ਉਂਗਲਾਂ ਪੰਜੇ ਬਰਾਬਰ ਨਹੀਂ, ਕਈਆਂ ਘਰਾਂ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਵੀ ਬਹੁਤ ਆ, ਪਿਆਰ ਵੀ ਬਹੁਤ ਆ, ਪਰ ਕਈਆਂ ਘਰਾਂ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਆ ਕਿ ਬਾਪੂ ਤੂੰ ਕੀ ਲੈਣਾ, ਐਵੇਂ ਕਾਹਤੋਂ ਬੋਲੀ ਜਾਂਦਾ। ਜਦੋਂ ਉਹ ਬਜ਼ੁਰਗ ਜਵਾਨੀ ਤੋਂ ਬੁਢੇਪੇ 'ਚ ਆਉਂਦਾ ਤਾਂ ਉਹ ਬਜ਼ੁਰਗ ਨੂੰ ਕਿਹਾ ਜਾਂਦਾ, ਤੇਰੇ ਖਰਚੇ ਕੀ ਆ, ਤੂੰ ਬਹਿ ਕੇ ਰੱਬ ਰੱਬ ਕਰ। ਕਹਿੰਦੇ ਆ ਨਾ, ਜਦੋਂ ਬੱਚਾ ਬੋਲਣ ਲੱਗਦਾ ਤੇ ਉਹ ਜਦੋਂ ਕਹਿੰਦਾ ਨਾ ਪਾਪਾ ਜਾਂ ਬਾਪੂ ਕਹਿੰਦਾ, ਤੇ ਉਹ ਖੁਸ਼ ਹੋ ਕੇ ਉਹਨੂੰ ਫੇਰ ਕਹਿ ਜਾਂਦਾ ਤੂੰ ਇੱਕ ਵਾਰ ਹੋਰ ਬੋਲ। ਉਹ ਜਦੋਂ ਫੇਰ ਬੋਲਦਾ, ਉਹਨੂੰ ਕਹਿੰਦੇ ਇੱਕ ਵਾਰ ਫੇਰ ਬੋਲ। ਉਹ ਬਾਪ ਕਦੇ ਥੱਕਦਾ ਨਹੀਂ ਤੁਹਾਡੇ ਬੋਲਣ ਤੇ, ਸਗੋਂ ਉਹਨੂੰ ਖੁਸ਼ੀ ਮਹਿਸੂਸ ਹੁੰਦੀ ਆ, ਪ੍ਰਾਊਡ ਫੀਲ ਕਰਦਾ ਤੁਹਾਡੇ ਤੇ। ਪਰ ਜਦੋਂ ਬਾਪ ਬੁਢੇਪੇ 'ਚ ਤੁਹਾਨੂੰ ਆਵਾਜ਼ ਮਾਰਦਾ ਨਾ, ਉਦੋਂ ਇਹ ਗੱਲ ਨਾ ਕਿਹਾ ਕਰੋ, ਬੁੜਾ ਤਾਂ ਪਾਗਲ ਆ, ਇਹਦੀ ਤਾਂ ਸੋਝੀ ਨਹੀਂ ਕੰਮ ਕਰਦੀ, ਇਹਨੂੰ ਤਾਂ ਅਕਲ ਨਹੀਂ, ਇਹ ਤਾਂ ਬੈਠਾ ਵਿਹਲਾ ਆਵਾਜ਼ਾਂ ਮਾਰਨ ਤੇ ਆ। ਕਿਉਂਕਿ ਬਚਪਨ ਦੇ ਵਿੱਚ ਉਸੇ ਬਾਪ ਨੇ ਤੁਹਾਨੂੰ ਚੱਕਿਆ ਹੁੰਦਾ, ਤੁਹਾਨੂੰ ਮੋਢਿਆਂ ਤੇ ਖੜਾਇਆ ਹੁੰਦਾ, ਤੁਹਾਡੀ ਹਰ ਖੁਆਇਸ਼ ਨੂੰ ਪੂਰਾ ਕੀਤਾ ਹੁੰਦਾ। ਉਹਦੀ ਜੇਬ 'ਚ ਭਲਾ ਪੰਜ ਰੁਪਈਏ ਹੋਣ ਚਾਹੇ ਨਾ ਹੋਣ, ਤੁਸੀਂ ਕਿਸੇ ਚੀਜ਼ ਦੀ ਡਿਮਾਂਡ ਕਰਦੇ ਹੋ ਨਾ, ਉਸ ਬਾਪ ਦੀ ਦਿਹਾੜੀ ਲੱਗਦੀ ਹੋਵੇ ਚਾਹੇ ਨਾ ਲੱਗਦੀ ਹੋਵੇ, ਉਹ ਸੌ ਜਗ੍ਹਾ ਤੇ ਆਪਦਾ ਜੀ ਪਾ ਕੇ ਵੀ ਤੁਹਾਨੂੰ ਚੀਜ਼ ਲਿਆਣ ਕੇ ਦਿੰਦਾ। ਜੇ ਬਚਪਨ ਤੁਹਾਡੇ ਦੇ ਵਿੱਚ ਉਹਨੇ ਤੁਹਾਨੂੰ ਚੱਕ ਕੇ ਖੜਾਇਆ ਨਾ, ਤੇ ਬਜ਼ੁਰਗਾਂ ਦੇ ਵਿੱਚ ਵੀ ਬਚਪਨ ਆਉਂਦਾ, ਬਜ਼ੁਰਗ ਅਵਸਥਾ ਦੇ ਵਿੱਚ ਉਹਨੂੰ ਨਕਾਰਿਆ ਨਾ ਕਰੋ। ਕਿਉਂਕਿ ਦੇਖੋ, ਇਹ ਕੁਦਰਤ ਦਾ ਨਿਯਮ ਆ, ਇਹ ਸ੍ਰਿਸ਼ਟੀ ਦਾ ਨਿਯਮ ਆ, ਜਿਹੜਾ ਅੱਜ ਜੰਮਿਆ ਉਹਨੇ ਜਵਾਨ ਵੀ ਹੋਣਾ। ਜਿਹੜਾ ਜਵਾਨ ਹੋਇਆ ਉਹਨੇ ਬੁਢਾਪੇ ਦੇ ਵਿੱਚ ਵੀ ਆਉਣਾ। ਤੇ ਯਾਦ ਰੱਖਿਓ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਜੇ ਅੱਜ ਤੁਸੀਂ ਮਾਪਿਆਂ ਦਾ ਸਤਿਕਾਰ ਨਾ ਨਾ ਕੀਤਾ ਤੇ ਕੱਲ੍ਹ ਨੂੰ ਤੁਹਾਡੀ ਔਲਾਦ ਨੇ ਵੀ ਤੁਹਾਡਾ ਸਤਿਕਾਰ ਨਹੀਂ ਕਰਨਾ। ਬੜਾ ਮਨ ਦੁਖੀ ਹੁੰਦਾ। ਕਈਆਂ ਪਿੰਡਾਂ ਦੇ ਵਿੱਚ ਮੈਂ ਜਾਂਦੀ ਹਾਂ, ਬਜ਼ੁਰਗ ਰੋਂਦੇ ਮੇਰੇ ਤੋਂ ਝੱਲੇ ਨਹੀਂ ਜਾਂਦੇ। ਉਹਨਾਂ ਦੇ ਅੱਖਾਂ ਦਾ ਇੱਕ ਇੱਕ ਤੁਪਕਾ ਜਿਹੜਾ ਉਹ ਮੇਰੇ ਅੰਦਰ ਨਸੂਰ ਬਣ ਜਾਂਦਾ। ਤੇ ਮੈਂ ਝਾਤ ਮਾਰਦੀ ਹਾਂ ਆਪਦੇ ਘਰ ਵੱਲ, ਮੈਂ ਸੋਚਦੀ ਹਾਂ, ਰੱਬਾ, ਜਿਹੜੇ ਮਾਪਿਆਂ ਨੇ ਭੁੱਖਾਂ ਤੇਹਾਂ ਕੱਟ ਕੇ, ਜਿਹੜੇ ਮਾਪਿਆਂ ਕੋਲੇ ਕੁਛ ਨਾ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਸਾਨੂੰ ਬਾਦਸ਼ਾਹੀ ਦਿੱਤੀ ਹੋਵੇ, ਤੇ ਜਦੋਂ ਮਾਪਿਆਂ ਨੂੰ ਸਾਡੀ ਲੋੜ ਹੋਵੇ ਤੇ ਅਸੀਂ ਆਪਣੀਆਂ ਲਾਈਫਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਜਾਈਏ ਕਿ ਸਾਨੂੰ ਸਾਡੇ ਮਾਂ ਪਿਓ ਦੀ ਅਹਿਮੀਅਤ ਹੀ ਨਾ ਰਹੇ। ਯਾਦ ਰੱਖਿਓ, ਇੱਕ ਮਾਂ ਤੇ ਬਾਪ ਦੋ ਸ਼ਬਦ ਕਹਿਣ ਲਈ ਜਨਮ ਦੁਬਾਰਾ ਲੈਣਾ ਪੈ ਜਾਂਦਾ। ਕਿਸੇ ਨੂੰ ਤੁਸੀਂ ਮਾਂ-ਬਾਪ ਨਹੀਂ ਹੋਰ ਨੂੰ ਕਹਿ ਸਕਦੇ, ਸਿਰਫ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਉਹੀ ਤੁਹਾਡੇ ਮਾਂ-ਬਾਪ ਨੇ। ਉਹਨਾਂ ਤੋਂ ਬਿਨਾਂ ਮਾਂ ਵਰਗਾ ਹੋ ਸਕਦਾ, ਬਾਪ ਵਰਗਾ ਹੋ ਸਕਦਾ, ਪਰ ਬਾਪ ਨਹੀਂ ਹੋ ਸਕਦਾ। ਮਾਂ ਵਰਗਾ ਹੋ ਸਕਦਾ ਪਰ ਮਾਂ ਨਹੀਂ ਹੋ ਸਕਦੀ। ਸੋ ਉਹਦੇ ਲਈ ਜਨਮ ਦੁਬਾਰਾ ਲੈਣਾ ਪਊਗਾ। ਮਰਨ ਤੋਂ ਬਾਅਦ ਅੱਥਰੂ ਵਹਾਉਣ ਨਾਲੋਂ ਚੰਗਾ ਜਿਉਂਦੇ ਜੀ ਮਾਪਿਆਂ ਦੀ ਕਦਰ ਕਰ ਲਿਆ ਕਰੋ, ਜਿਉਂਦੇ ਜੀ ਮਾਪਿਆਂ ਨੂੰ ਪਾਣੀ ਪੁੱਛ ਲਿਆ ਕਰੋ। ਕਿਉਂਕਿ ਮਾਂ ਪਿਓ ਨੂੰ ਤੁਸੀਂ ਹੱਸ ਕੇ ਬੁਲਾ ਲਓ ਨਾ, ਉਹਨਾਂ ਦੇ ਅੰਦਰਾਂ ਦੀਆਂ ਅਸੀਸਾਂ ਜਿਹੜੀਆਂ ਤੁਹਾਨੂੰ ਫਰਸ਼ਾਂ ਤੋਂ ਲੈ ਕੇ ਅਰਸ਼ਾਂ ਤੇ ਲੈ ਜਾਣਗੀਆਂ। ਤੇ ਪਰ ਜੇ ਤੁਸੀਂ ਮਾਪਿਆਂ ਦੇ ਨਾਲ ਮਾੜਾ ਵਰਤਾਅ ਕੀਤਾ ਨਾ, ਤੇ ਉਹਨਾਂ ਮਾਪਿਆਂ ਦੀਆਂ ਬਦਦੁਆਵਾਂ ਜਿਹੜੀਆਂ ਤੁਹਾਨੂੰ ਗਲੀ ਦੇ ਕੱਖ ਚੁਗਣ ਵਾਸਤੇ ਮਜਬੂਰ ਕਰ ਦੇਣਗੀਆਂ। ਬਹੁਤ ਸਾਰੇ ਪਰਿਵਾਰਾਂ ਦੀਆਂ ਕਹਾਣੀਆਂ ਦੇਖੀਆਂ ਨੇ ਤੇ ਬਹੁਤ ਸਾਰੇ ਪਰਿਵਾਰਾਂ ਦੇ ਨਾਲ ਹੁੰਦਾ ਵੀ ਦੇਖਿਆ। ਇੱਕ ਮੈਂ ਸਾਡੀਆਂ ਧੀਆਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਧੀਓ ਰਾਣੀਓ, ਜੇ ਤੁਹਾਡੇ ਪੇਕੀ ਤੁਹਾਡੇ ਮਾਪਿਆਂ ਦੀ ਕਦਰ ਨਾ ਨਾ ਹੋਵੇ, ਤੁਹਾਨੂੰ ਕਿੰਨਾ ਦੁੱਖ ਹੋਊਗਾ, ਤੁਸੀਂ ਕਿੰਨਾ ਰੋ ਕੇ ਉਸ ਮਾਪਿਆਂ ਦੇ ਘਰ ਚੋਂ ਤੁਰੋਗੀਆਂ ਜਿਹੜੇ ਮਾਪਿਆਂ ਦੇ ਘਰ ਦੇ ਵਿੱਚ ਤੁਸੀਂ ਬਚਪਨ ਮਾਣਿਆ ਹੋਊਗਾ। ਜਦੋਂ ਤੁਹਾਡੀ ਮਾਂ ਬੇਵੱਸ ਤੇ ਲਾਚਾਰ ਹੋਊਗੀ, ਤੁਹਾਡਾ ਬਾਪ ਬੇਵੱਸ ਤੇ ਲਾਚਾਰ ਹੋਊਗਾ, ਤੁਸੀਂ ਕੀ ਕਰੋਗੀਆਂ? ਦੇਖੋ, ਬੜਾ ਵਧੀਆ ਇੱਕ ਵੀਰ ਨੇ ਮੈਨੂੰ ਕਮੈਂਟ ਕੀਤਾ ਸੀਗਾ, ਮੈਂ ਮਾਪਿਆਂ ਦੇ ਉੱਤੇ ਇੱਕ ਚੀਜ਼ ਧੀਆਂ ਦੇ ਉੱਤੇ ਲਿਖ ਕੇ ਇੱਕ ਆਰਟੀਕਲ ਪਾਇਆ ਸੀ, ਤਾਂ ਉਹ ਵੀਰ ਨੇ ਬੜਾ ਵਧੀਆ ਲਿਖਿਆ, ਮੈਨੂੰ ਚੰਗਾ ਲੱਗਾ, ਮੈਨੂੰ ਉਹਦੇ ਕਮੈਂਟ ਦਾ ਗੁੱਸਾ ਨਹੀਂ ਆਇਆ, ਮੈਨੂੰ ਪ੍ਰਾਊਡ ਫੀਲ ਹੋਇਆ ਉਸ ਨੌਜਵਾਨ ਤੇ ਜਿਹਨੇ ਕਿਹਾ, ਭੈਣ ਜੀ।
ਜਦੋਂ ਵਿਆਹੇ ਨਹੀਂ ਨਾ ਹੁੰਦੇ ਬੱਚੇ, ਤੇ ਕਹਿੰਦਾ ਉਦੋਂ ਭਰਾ ਭਰਾ ਤੋਂ ਬਿਨਾਂ ਨਹੀਂ ਬਚਦਾ, ਇੱਕ ਥਾਲੀ 'ਚ ਰੋਟੀ ਖਾਂਦੇ ਨੇ। ਵੱਡੇ ਹੋਇਆਂ ਵਿਆਹਿਆਂ ਤੋਂ ਬਾਅਦ ਇਹੋ ਜਿਹਾ ਕੀ ਹੋ ਜਾਂਦਾ ਕਿ ਉਹ ਅੱਡੋ ਅੱਡ ਹੋਣ ਲਈ ਇੱਕ ਦੂਜੇ ਦੇ ਦੁਸ਼ਮਣ ਬਣ ਕੇ ਬਹਿ ਜਾਂਦੇ ਨੇ। ਇਹ ਗੱਲ ਨੇ ਸੋਚਣ ਵਾਸਤੇ ਮਜਬੂਰ ਕੀਤਾ। ਭੈਣੋ, ਜੇ ਸਾਨੂੰ ਸਾਡੀਆਂ ਮਾਵਾਂ ਦਾ ਦਰਦ ਆ ਨਾ, ਜੇ ਸਾਨੂੰ ਸਾਡੇ ਪਿਓਾਂ ਦਾ ਦਰਦ ਆ, ਤਾਂ ਉਹ ਵੀ ਮਾਪੇ ਆ, ਸੱਸ ਸਹੁਰਾ ਵੀ ਤੁਹਾਡੇ। ਉਹਨਾਂ ਪ੍ਰਤੀ ਵੀ ਆਪਦੇ ਰਵੱਈਏ ਨੂੰ ਬਦਲੋ, ਉਹਨਾਂ ਪ੍ਰਤੀ ਆਪਣੀ ਸੋਚ ਨੂੰ ਬਦਲੋ। ਜਦੋਂ ਤੁਸੀਂ ਉਹਨਾਂ ਨੂੰ ਆਪਣਾ ਮਾਂ-ਬਾਪ ਸਮਝਣ ਲੱਗ ਗਈਆਂ ਨਾ, ਤੇ ਤੁਹਾਡਾ ਮਾਂ-ਬਾਪ ਵੀ ਤਲੀਆਂ ਤੇ ਚੋਗ ਚੁਗਾਉਣਗੇ ਤੁਹਾਡੇ ਭਰਾ, ਉਹ ਤੁਹਾਡੇ ਮਾਂ-ਬਾਪ ਨੂੰ ਵੀ ਦੁੱਖ ਨਹੀਂ ਹੋਊਗਾ। ਜਿਹੜੀਆਂ ਅੱਜ ਇਹ ਸੋਚ ਕੇ ਬੈਠੀਆਂ ਨਾ ਵੀ ਘਰ ਦੀਆਂ ਲੰਬਰਦਾਰੀਆਂ ਮਸਾਂ ਮਿਲੀਆਂ ਸਾਨੂੰ, ਬਜ਼ੁਰਗਾਂ ਨੂੰ ਘਰੋਂ ਕੱਢ ਦੋ, ਸਾਡੇ ਤਾਂ ਮਸਾਂ ਹੀ ਸਾਡਾ ਵਾਰਾ ਪਹਿਰਾ ਹੋਇਆ, ਉਹ ਭੈਣਾਂ ਇਹ ਗੱਲ ਯਾਦ ਰੱਖਣ ਕਿ ਇੱਕ ਟਾਈਮ ਇਹੋ ਜਿਹਾ ਹੋਣਾ। ਉਹ ਕਹਿੰਦੇ ਨਾ ਕੋਈ ਬਜ਼ੁਰਗ ਸੀਗਾ ਤੇ ਉਹਨੂੰ ਸੁੱਕੀਆਂ ਰੋਟੀਆਂ ਦਿੰਦੇ ਸੀ, ਤੇ ਉਹ ਵਿਚਾਰਾ ਬਜ਼ੁਰਗ ਆ ਜਿਹੜਾ ਉਹ ਚੁੱਪ ਕਰਕੇ ਸੱਤ ਕਰਕੇ ਖਾ ਲੈਣੀਆਂ ਬੇਹੀਆਂ, ਤੇ ਉਹਦਾ ਪੋਤਾ ਵੇਂਹਦਾ ਸੀ। ਉਹ ਕਹਿੰਦਾ, ਮਾਂ ਆਪਾਂ ਤਾਂ ਰੋਜ਼ ਸੱਜਰੀ ਪਕਾ ਕੇ ਖਾਂਦੇ ਆ, ਬਾਪੂ ਨੂੰ ਕਾਹਤੋਂ ਬੇਹੀ ਰੋਟੀ ਦਿੰਨਾ? ਤੇ ਉਹਦੀ ਮਾਂ ਕਹਿੰਦੀ, ਨਹੀਂ, ਬਜ਼ੁਰਗਾਂ ਲਈ ਅਖੇ ਸਿਹਤਮੰਦ ਹੁੰਦੀ ਆ, ਤਾਕਤ ਦਿੰਦੀ ਆ, ਤਾਂ ਦਿੰਨਾ। ਤੇ ਉਹ ਮੁੰਡੇ ਨੇ ਨਾ ਇੱਕ ਇੱਕ ਰੋਟੀ ਆ ਜਿਹੜੀ ਚੱਕ ਕੇ ਉਹ ਆਪਦੇ ਬੈੱਡ ਦੇ ਥੱਲੇ ਸੁੱਟਣੀ ਸ਼ੁਰੂ ਕਰਤੀ। ਕਾਫੀ ਦਿਨਾਂ ਬਾਅਦ ਉਹਦੀ ਮਾਂ ਨੇ ਜਦੋਂ ਸਫਾਈ ਕੀਤੀ ਤੇ ਉਹ ਇੰਨੀਆਂ ਰੋਟੀਆਂ ਉੱਥੋਂ ਨਿਕਲੀਆਂ ਤੇ ਉਹ ਹੈਰਾਨ ਰਹਿ ਗਈ। ਉਹ ਆਪਦੇ ਪੁੱਤ ਨੂੰ ਕਹਿੰਦੀ ਕਹਿੰਦੀ ਪੁੱਤ ਤੂੰ ਰੋਟੀ ਨਹੀਂ ਖਾਂਦਾ ਰਿਹਾ, ਆ ਤੇਰੇ ਬੈੱਡ ਥੱਲੋਂ ਇੰਨੀਆਂ ਰੋਟੀਆਂ ਨਿਕਲੀਆਂ। ਉਹ ਕਹਿੰਦਾ, ਨਹੀਂ ਮਾਂ, ਮੈਂ ਰੋਟੀ ਖਾਂਦਾ ਸੀ ਪਰ ਮੈਂ ਇੱਕ ਬਚਾ ਕੇ ਰੱਖ ਲੈਂਦਾ ਸੀ। ਕਹਿੰਦੀ, ਕਿਉਂ, ਇਹ ਰੋਟੀ ਕਾਹਤੋਂ ਬਚਾ ਕੇ ਰੱਖਦਾ ਸੀ? ਉਹ ਕਹਿੰਦਾ, ਮਾਂ ਮੈਂ ਇਹ ਰੋਟੀ ਇਸ ਕਰਕੇ ਬਚਾ ਕੇ ਰੱਖਦਾ ਸੀ, ਬੁਢੇਪੇ ਦੇ ਵਿੱਚ ਤੈਨੂੰ ਵੀ ਬਿਮਾਰੀਆਂ ਨੇ ਘੇਰਨਾ, ਇਹ ਰੋਟੀ ਜਿਹੜੀ ਤੂੰ ਕਹਿੰਦੀ ਬਹੁਤ ਬੰਦੇ ਨੂੰ ਤੰਦਰੁਸਤ ਕਰਦੀ ਆ, ਫਿਰ ਅੱਜ ਤੋਂ ਜੋੜਨ ਲੱਗੂਗਾ ਤਾਂ ਤੈਨੂੰ ਖਵਾਊਂਗਾ। ਤੇ ਉਹ ਮਾਂ ਜਿਹੜੀ ਉਹਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ, ਉਹਨੇ ਕਿਹਾ ਵੀ ਮੈਂ ਬਹੁਤ ਮਾੜਾ ਕਰ ਰਹੀ ਸੀ। ਉਸ ਤੋਂ ਬਾਅਦ ਉਹਨੇ ਬਜ਼ੁਰਗ ਨੂੰ ਸੱਜਰੀ ਰੋਟੀ ਲਾਹ ਕੇ ਦੇਣੀ ਸ਼ੁਰੂ ਕੀਤੀ। ਇਸੇ ਤਰ੍ਹਾਂ ਹੀ ਇੱਕ ਬਜ਼ੁਰਗ ਦੀ ਮੌਤ ਹੋ ਗਈ, ਉਹਨੂੰ ਬਹੁਤ ਤਸੀਹੇ ਦਿੱਤੇ ਉਹਦੇ ਨੂੰਹ ਪੁੱਤ ਨੇ। ਜਦੋਂ ਉਹਦੇ ਫੁੱਲ ਪਾਉਣ ਗਏ ਤਾਂ ਉਹਦਾ ਪੁੱਤ ਕਹਿੰਦਾ ਕਹਿੰਦਾ ਵੀ ਬਾਪੂ ਇੱਥੇ ਨਾ ਥੋੜ੍ਹਾ ਜਿਹਾ ਗਾਂਹ ਹੋ ਕੇ ਪਾਓ। ਕਹਿੰਦਾ ਕਿਉਂ? ਕਹਿੰਦਾ ਜਿੱਦੇ ਤੂੰ ਮੁੱਕ ਗਿਆ ਮੈਂ ਵੀ ਤੇਰੇ ਪਾਉਣ ਵਾਲੇ, ਮੈਂ ਤੂੰ ਤੈਨੂੰ ਚਾਰ ਕਦਮਾਂ ਗਾਂਹ ਸੁੱਟੂੰਗਾ, ਤੂੰ ਵੀ ਰੱਬ ਦੇ ਘਰੇ ਜਾ ਕੇ ਮੇਰੇ ਲਈ ਅਰਦਾਸਾਂ ਕਰੇਂਗਾ। ਸੋ ਕਹਿਣ ਦਾ ਭਾਵ ਆ ਮਾਪਿਆਂ ਦਾ ਸਤਿਕਾਰ ਕਰਿਆ ਕਰੋ। ਤੇ ਸੱਸ ਸਹੁਰੇ ਮਾਂ ਪਿਓ ਨੂੰ ਇੱਕ ਬੇਨਤੀ ਆ ਵੀ ਨਹੁੰਆਂ ਨੂੰ ਧੀਆਂ ਵਾਲਾ ਮਾਣ ਸਤਿਕਾਰ ਦਿਆ ਕਰੋ। ਜੇਕਰ ਅਸੀਂ।